ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਅਧੀਨ ਆਉਂਦੇ ਕਸਬਾ ਬਹਿਰਾਮ ਦੀ ਪੁਲਿਸ ਨੇ ਇੱਕ ਵਿਅਕਤੀ ਨੂੰ ਚੋਰੀ ਦੇ ਮੋਟਰਸਾਈਕਲ ਸਮੇਤ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਬਹਿਰਾਮ ਦੇ ਮੁਖੀ ਰਕੇਸ਼ ਕੁਮਾਰ ਨੇ ਦੱਸਿਆ ਕਿ ਪੁਲਿਸ ਨੇ ਉਕਤ ਵਿਅਕਤੀ ਨੂੰ ਦੌਰਾਨੇ ਗਸ਼ਤ ਗ੍ਰਿਫਤਾਰ ਕੀਤਾ ਹੈ ਤੇ ਉਸ ਪਾਸੋਂ ਚੋਰੀ ਕੀਤਾ ਹੋਇਆ ਇੱਕ ਸਪਲੈਂਡਰ ਮੋਟਰਸਾਈਕਲ ਵੀ ਬਰਾਮਦ ਕੀਤਾ ਹੈ। ਉਨ੍ਹਾਂ ਦੱਸਿਆ ਕਿ ਦੋਸ਼ੀ ਦੀ ਪਹਿਚਾਣ ਮਨਜੀਤ ਕੁਮਾਰ ਉਰਫ ਮਨੀ, ਪੁੱਤਰ ਸਵਰਗੀ ਤਰਲੋਚਨ ਲਾਲ, ਵਾਸੀ ਫਰਾਲਾ ਵਜੋਂ ਹੋਈ ਹੈ, ਜਿਸ ਖਿਲਾਫ ਪੁਲਿਸ ਨੇ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਉਨ੍ਹਾਂ ਖੁਲਾਸਾ ਕੀਤਾ ਹੈ ਕਿ ਗ੍ਰਿਫਤਾਰ ਕੀਤੇ ਵਿਅਕਤੀਆਂ ਖਿਲਾਫ ਪਹਿਲਾਂ ਵੀ ਮਾਮਲਾ ਦਰਜ ਹੈ। ਫਿਲਹਾਲ ਪੁਲਿਸ ਵੱਲੋਂ ਦੋਸ਼ੀ ਨੂੰ ਗ੍ਰਿਫਤਾਰ ਕਰਕੇ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਬਹਿਰਾਮ ਤੋਂ ਨਵਰੰਗ ਚੈਨਲ ਲਈ ਐਚ ਆਰ ਮਹਿ ਦੀ ਵਿਸ਼ੇਸ਼ ਰਿਪੋਰਟ।
ਇਹ ਸਾਡੀ ਨਾ ਪੁਲਿਸ ਪਾਰਟੀ, ਏਐਸਆਈ ਬਲਿਹਾਰ ਸਿੰਘ ਸਮੇਤ ਪੁਲਿਸ ਪਾਰਟੀ ਇੱਥੇ ਬੱਸ ਅੱਡਾ ਬਹਿਰਾਮ ਮੌਜੂਦ ਸੀ। ਇਹਨਾਂ ਨੂੰ ਇੱਕ ਜਿਹੜੀ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀ ਵੀ ਕੋਈ ਇੱਕ ਮਨਜੀਤ ਕੁਮਾਰ ਮਨੀ ਹੈਗਾ ਫਰਲਾਲੇ ਪਿੰਡ ਦਾ, ਇਹ ਜਿਹੜਾ ਪਹਿਲਾਂ ਵੀ ਚੋਰੀਆਂ ਦੇ ਕੇਸਾਂ 'ਚ ਜ਼ਮਾਨਤ ਤੋਂ ਆਇਆ ਤੇ ਪਹਿਲਾਂ ਵੀ ਇਹਦੇ ਤੇ ਕੇਸ ਜਿਹੜਾ ਫਗਵਾੜੇ ਥਾਣੇ ਦਾ ਚੱਲ ਰਿਹਾ, ਤੇ ਇਹ ਇੱਕ ਚੋਰੀ ਦਾ ਮੋਟਰਸਾਈਕਲ ਲੈ ਕੇ ਆਪਣੇ ਪਿੰਡੋਂ ਜਿਹੜਾ ਬਹਿਰਾਮ ਸ਼ਹਿਰ ਨੂੰ ਆ ਰਿਹਾ, ਤੇ ਜਿਨ੍ਹਾਂ ਨੇ ਉਹ ਤੁਰੰਤ ਇਹਦੇ ਤੇ ਮੁਕੱਦਮਾ ਦਰਜ ਕਰਕੇ ਸੀਕ੍ਰੇਟ ਇਨਫੋਰਮੇਸ਼ਨ ਤੇ ਤੇ ਇਹਨੂੰ ਜਿਹੜਾ ਜਾ ਕੇ ਦੱਸੀ ਹੋਈ ਜਗ੍ਹਾ ਤੇ ਜਾ ਕੇ ਕਾਬੂ ਕਰਕੇ ਇਹਦੇ ਕੋਲ ਚੋਰੀ ਦਾ ਮੋਟਰਸਾਈਕਲ ਬਰਾਮਦ ਕੀਤਾ। ਤੇ ਪਹਿਲਾਂ ਵੀ ਇਹ ਚੋਰੀ ਦੇ ਕੇਸ 'ਚੋਂ, ਮੋਟਰਸਾਈਕਲ ਚੋਰੀ ਦੇ ਕੇਸ 'ਚੋਂ ਜ਼ਮਾਨਤ 'ਤੇ ਆਇਆ, ਤੇ ਹੁਣ ਇਹਨੂੰ ਪੇਸ਼ ਅਦਾਲਤ ਕਰਕੇ ਜਿਹੜੀ ਨਾ ਇਹ ਹੋਰ ਇਹਦੀ ਇਨਵੈਸਟੀਗੇਸ਼ਨ ਪੁੱਛ ਰਹੇ, ਇਹਨੇ ਮੋਟਰਸਾਈਕਲ 'ਚ ਕਿੱਥੋਂ ਚੋਰੀ ਕੀਤਾ ਤੇ ਇਹਦਾ ਮ- ਅਸਲ ਮਾਲਕ ਕੌਣ ਹੈ, ਇਹ ਅੰਡਰ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ।
ਇਹ ਜਿਹੜਾ ਮੋਟਰਸਾਈਕਲ ਚੋਰੀ ਕੀਤਾ ਜੀ, ਇਹ ਕਿੱਥੋਂ ਕੀਤਾ ਸੀਗਾ ਜੀ?
ਇਹ ਫਗਵਾੜੇ ਤੋਂ ਫਿਲਹਾਲ ਆਇਆ ਇਨਵੈਸਟੀਗੇਸ਼ਨ 'ਚ, ਬਾਕੀ ਅੱਗੇ 'ਚ ਫਰਦਰ ਇਨਵੈਸਟੀਗੇਸ਼ਨ ਹੈ। ਇਹਦੀ ਪੁੱਛਗਿੱਛ ਹਲੇ ਨਹੀਂ ਆਇਆ, ਬਾਕੀ ਅਸੀਂ ਦੇਖ ਰਹੇ ਹਾਂ ਜੀ।
ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਅਧੀਨ ਆਉਂਦੇ ਕਸਬਾ ਬਹਿਰਾਮ ਦੀ ਪੁਲਿਸ ਨੇ ਇੱਕ ਵਿਅਕਤੀ ਨੂੰ ਚੋਰੀ ਦੇ ਮੋਟਰਸਾਈਕਲ ਸਮੇਤ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਬਹਿਰਾਮ ਦੇ ਮੁਖੀ ਰਕੇਸ਼ ਕੁਮਾਰ ਨੇ ਦੱਸਿਆ ਕਿ ਪੁਲਿਸ ਨੇ ਉਕਤ ਵਿਅਕਤੀ ਨੂੰ ਦੌਰਾਨੇ ਗਸ਼ਤ ਗ੍ਰਿਫਤਾਰ ਕੀਤਾ ਹੈ ਤੇ ਉਸ ਪਾਸੋਂ ਚੋਰੀ ਕੀਤਾ ਹੋਇਆ ਇੱਕ ਸਪਲੈਂਡਰ ਮੋਟਰਸਾਈਕਲ ਵੀ ਬਰਾਮਦ ਕੀਤਾ ਹੈ। ਉਨ੍ਹਾਂ ਦੱਸਿਆ ਕਿ ਦੋਸ਼ੀ ਦੀ ਪਹਿਚਾਣ ਮਨਜੀਤ ਕੁਮਾਰ ਉਰਫ ਮਨੀ, ਪੁੱਤਰ ਸਵਰਗੀ ਤਰਲੋਚਨ ਲਾਲ, ਵਾਸੀ ਫਰਾਲਾ ਵਜੋਂ ਹੋਈ ਹੈ, ਜਿਸ ਖਿਲਾਫ ਪੁਲਿਸ ਨੇ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਉਨ੍ਹਾਂ ਖੁਲਾਸਾ ਕੀਤਾ ਹੈ ਕਿ ਗ੍ਰਿਫਤਾਰ ਕੀਤੇ ਵਿਅਕਤੀਆਂ ਖਿਲਾਫ ਪਹਿਲਾਂ ਵੀ ਮਾਮਲਾ ਦਰਜ ਹੈ। ਫਿਲਹਾਲ ਪੁਲਿਸ ਵੱਲੋਂ ਦੋਸ਼ੀ ਨੂੰ ਗ੍ਰਿਫਤਾਰ ਕਰਕੇ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਬਹਿਰਾਮ ਤੋਂ ਨਵਰੰਗ ਚੈਨਲ ਲਈ ਐਚ ਆਰ ਮਹਿ ਦੀ ਵਿਸ਼ੇਸ਼ ਰਿਪੋਰਟ।
ਇਹ ਸਾਡੀ ਨਾ ਪੁਲਿਸ ਪਾਰਟੀ, ਏਐਸਆਈ ਬਲਿਹਾਰ ਸਿੰਘ ਸਮੇਤ ਪੁਲਿਸ ਪਾਰਟੀ ਇੱਥੇ ਬੱਸ ਅੱਡਾ ਬਹਿਰਾਮ ਮੌਜੂਦ ਸੀ। ਇਹਨਾਂ ਨੂੰ ਇੱਕ ਜਿਹੜੀ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀ ਵੀ ਕੋਈ ਇੱਕ ਮਨਜੀਤ ਕੁਮਾਰ ਮਨੀ ਹੈਗਾ ਫਰਲਾਲੇ ਪਿੰਡ ਦਾ, ਇਹ ਜਿਹੜਾ ਪਹਿਲਾਂ ਵੀ ਚੋਰੀਆਂ ਦੇ ਕੇਸਾਂ 'ਚ ਜ਼ਮਾਨਤ ਤੋਂ ਆਇਆ ਤੇ ਪਹਿਲਾਂ ਵੀ ਇਹਦੇ ਤੇ ਕੇਸ ਜਿਹੜਾ ਫਗਵਾੜੇ ਥਾਣੇ ਦਾ ਚੱਲ ਰਿਹਾ, ਤੇ ਇਹ ਇੱਕ ਚੋਰੀ ਦਾ ਮੋਟਰਸਾਈਕਲ ਲੈ ਕੇ ਆਪਣੇ ਪਿੰਡੋਂ ਜਿਹੜਾ ਬਹਿਰਾਮ ਸ਼ਹਿਰ ਨੂੰ ਆ ਰਿਹਾ, ਤੇ ਜਿਨ੍ਹਾਂ ਨੇ ਉਹ ਤੁਰੰਤ ਇਹਦੇ ਤੇ ਮੁਕੱਦਮਾ ਦਰਜ ਕਰਕੇ ਸੀਕ੍ਰੇਟ ਇਨਫੋਰਮੇਸ਼ਨ ਤੇ ਤੇ ਇਹਨੂੰ ਜਿਹੜਾ ਜਾ ਕੇ ਦੱਸੀ ਹੋਈ ਜਗ੍ਹਾ ਤੇ ਜਾ ਕੇ ਕਾਬੂ ਕਰਕੇ ਇਹਦੇ ਕੋਲ ਚੋਰੀ ਦਾ ਮੋਟਰਸਾਈਕਲ ਬਰਾਮਦ ਕੀਤਾ। ਤੇ ਪਹਿਲਾਂ ਵੀ ਇਹ ਚੋਰੀ ਦੇ ਕੇਸ 'ਚੋਂ, ਮੋਟਰਸਾਈਕਲ ਚੋਰੀ ਦੇ ਕੇਸ 'ਚੋਂ ਜ਼ਮਾਨਤ 'ਤੇ ਆਇਆ, ਤੇ ਹੁਣ ਇਹਨੂੰ ਪੇਸ਼ ਅਦਾਲਤ ਕਰਕੇ ਜਿਹੜੀ ਨਾ ਇਹ ਹੋਰ ਇਹਦੀ ਇਨਵੈਸਟੀਗੇਸ਼ਨ ਪੁੱਛ ਰਹੇ, ਇਹਨੇ ਮੋਟਰਸਾਈਕਲ 'ਚ ਕਿੱਥੋਂ ਚੋਰੀ ਕੀਤਾ ਤੇ ਇਹਦਾ ਮ- ਅਸਲ ਮਾਲਕ ਕੌਣ ਹੈ, ਇਹ ਅੰਡਰ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ।
ਇਹ ਜਿਹੜਾ ਮੋਟਰਸਾਈਕਲ ਚੋਰੀ ਕੀਤਾ ਜੀ, ਇਹ ਕਿੱਥੋਂ ਕੀਤਾ ਸੀਗਾ ਜੀ?
ਇਹ ਫਗਵਾੜੇ ਤੋਂ ਫਿਲਹਾਲ ਆਇਆ ਇਨਵੈਸਟੀਗੇਸ਼ਨ 'ਚ, ਬਾਕੀ ਅੱਗੇ 'ਚ ਫਰਦਰ ਇਨਵੈਸਟੀਗੇਸ਼ਨ ਹੈ।
ਇਹਦੀ ਪੁੱਛਗਿੱਛ ਹਲੇ ਨਹੀਂ ਆਇਆ, ਬਾਕੀ ਅਸੀਂ ਦੇਖ ਰਹੇ ਹਾਂ ਜੀ।